ਸਾਡੀ ਮਾਂ ਭੈਣ ਦੀ ਇੱਕ ਕੀਤੀ ਤੇ ਮੇਰਾ ਸਪੈਸ਼ਲ ਨਾਂ ਲੈ ਕੇ ਮੈਨੂੰ ਗਾਲਾਂ ਕੱਢੀਆਂ। ਉਹ ਗਾਲਾਂ ਮੈਨੂੰ ਕੱਲੇ ਨੂੰ ਨਹੀਂ ਸੀ, ਉਹ ਬੱਤੀ ਜਥੇਬੰਦੀਆਂ ਨੂੰ ਗਾਲਾਂ ਤੀਆਂ। ਚੱਕ ਲੋ ਕੁਰਬਾਨਾ, ਚੱਕ ਲੋ ਫਲਾਨਾ ਕੁਛ, ਅੱਜ ਮਤਲਬ ਪਾਰਲੀਮੈਂਟ ਦੇ ਉੱਤੇ ਜਾ ਕੇ ਕਬਜ਼ਾ ਕਰਨਾ ਹੈ। ਸਾਡਾ ਕਬਜ਼ਾ ਕਰਨਾ ਸਾਡਾ ਸੰਯੁਕਤ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ। ਮੈਨੂੰ ਉਸ ਗੱਲ ਦਾ ਗੁੱਸਾ ਸੀ। ਸਵਾਲ ਹੀ ਨਹੀਂ ਪੈਦਾ ਹੁੰਦਾ ਜੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਨਾਮ ਲਿਆ ਹੋਇਆ, ਬਿਲਕੁਲ ਨਹੀਂ। ਜੋ ਮਰਜ਼ੀ ਮੈਨੂੰ ਸਜ਼ਾ ਦੇ ਦਿਓ, ਜੇ ਉਹ ਗੱਲ ਕੋਈ ਸਾਬਤ ਕਰ ਦੇ ਮੇਰੀ, ਮੈਂ ਸੰਤ ਭਿੰਡਰਾਂ ਦੇ ਖਿਲਾਫ ਬੋਲਿਆ ਹੋਵਾਂ, ਪੰਜਾਹ ਲੱਖ ਦਾ ਕਿੱਲਾ ਮਾਨਸਾ ਦੇ ਵਿੱਚ, ਮੈਂ ਕਿੱਲੇ ਦੀ ਸ਼ਰਤ ਲਾਉਣ ਨੂੰ ਤਿਆਰ ਆ। ਮੈਂ ਬੋਲਿਆ ਤਿੰਨ ਬੰਦਿਆਂ ਦੇ ਖਿਲਾਫ ਜਿਹੜੇ ਅਮਰੀਕਾ 'ਚ ਬਹਿ ਕੇ ਸਾਡੇ ਦੇਸ਼ ਨੂੰ ਖਰਾਬ ਕਰਨਾ ਚਾਹੁੰਦੇ ਨੇ। ਤਿੱਖੇ ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਸਾਡੀਆਂ ਭੈਣਾਂ, ਪਹਿਲਾਂ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਟੇਜ ਤੇ ਪੰਦਰਾਂ ਦਿਨਾਂ ਬਾਅਦ ਆਇਆ। ਪੰਦਰਾਂ ਦਿਨਾਂ ਦੇ ਬਾਅਦ ਕਾ ਕਿਉਂ ਘਟਨਾ ਵਾਪਰੀ ਹੈ, ਮੈਂ ਉਹ ਤੇ ਵੀ ਗੱਲ ਕਰਨੀ ਹੈ। ਮੈਂ ਐਸੇ ਸਟੇਜ ਤੇ ਬੋਲਿਆ ਸੀ ਤੇ ਮੇਰੇ ਬੋਲਣ ਤੇ ਜੇ ਕਿਸੇ ਸਾਧ ਸੰਗਤਾਂ ਨੂੰ ਮੇਰੇ ਬੋਲਣ ਤੇ ਕੋਈ ਦੁੱਖ ਪਹੁੰਚਿਆ ਹੋਵੇ, ਮੈਂ ਆਪਦੇ ਵੱਲੋਂ ਤੇ ਆਪਦੀ ਜਥੇਬੰਦੀ ਵੱਲੋਂ ਪਹਿਲਾਂ ਸੌਰੀ ਫੀਲ ਕਰਦਾ ਤੇ ਮਾਫੀ ਮੰਗਦਾ ਜੇ ਮੇਰੇ ਉਹ ਬੋਲਣ 'ਚ ਹੈ। ਪਰ ਮੈਂ ਦਿਲੋਂ ਗੱਲ ਨਹੀਂ ਬੋਲੀ, ਬਿਲਕੁਲ ਨਹੀਂ ਬੋਲੀ, ਇਹ ਮੈਂ ਕਲੀਅਰ ਕਰੂੰਗਾ। ਪਰ ਜੇ ਫੇਰ ਵੀ ਕਿਸੇ ਨੂੰ ਠੇਸ ਪਹੁੰਚੀ ਹੋਵੇ, ਸਾਡੇ ਮੋਰਚੇ ਨੂੰ ਮਜ਼ਬੂਤ ਰੱਖਣਾ ਸਾਡਾ ਫਰਜ਼ ਬਣਦਾ ਹੈਗਾ ਵੀ ਸਾਡੇ ਮੋਰਚੇ ਨੂੰ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਮੋਰਚੇ ਨੇ ਫੈਸਲਾ ਕੀਤਾ ਵੀ ਕਿਸਾਨ ਆਗੂ ਰੁਲਦੂ ਸਿੰਘ ਨੂੰ ਪੰਦਰਾਂ ਦਿਨਾਂ ਲਈ ਸਸਪੈਂਡ ਕੀਤਾ ਜਾਂਦਾ ਹੈ। ਪੰਦਰਾਂ ਦਿਨ ਕਿਸਾਨ ਆਗੂ ਰੁਲਦੂ ਸਿੰਘ ਕੋਈ ਸਟੇਟਮੈਂਟ ਨਹੀਂ ਦੇਊਗਾ, ਕਿਤੇ ਆਪਦੀ ਇੰਟਰਵਿਊ ਨਹੀਂ ਦੇਊਗਾ। ਮੈਂ ਸੰਯੁਕਤ ਮੋਰਚੇ ਦਾ ਫੈਸਲਾ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ, ਮੈਂ ਬਾਕਾਇਦੇ ਉਹਨੂੰ ਸਿਰ ਮੱਥੇ ਮੰਨਿਆ ਵੀ ਠੀਕ ਆ, ਜੇ ਕਿਤੇ ਸਾਡੇ 'ਚ ਫਰਕ ਰਹਿ ਗਿਆ, ਆਪਣੇ ਅੰਦੋਲਨ ਨੂੰ ਠੀਕ ਚਲਾਉਣਾ ਤਾਂ ਸਾਡੀ ਉਹਦਾ ਕਹਿਣਾ ਮੰਨਣਾ ਇਹ ਇੱਕ ਸਾਡਾ ਜ਼ਰੂਰੀ ਫਰਜ਼ ਹੈ। ਤੇ ਮੈਂ ਸੋਡਾ ਸੰਗਤਾਂ ਦਾ ਤੇ ਸੰਯੁਕਤ ਮੋਰਚੇ ਦਾ ਉਹ ਫੈਸਲਾ ਮੈਂ ਸਿਰ ਮੱਥੇ ਮੰਨਿਆ। ਮੈਂ ਕਿਹਾ ਵੀ ਮੈਂ ਪ੍ਰਵਾਨ ਕਰਦਾ ਉਹ ਫੈਸਲੇ ਨੂੰ। ਕੋਈ ਦਿਲ ਦੇ ਵਿੱਚ ਘਬਰਾਹਟ ਨਹੀਂ ਆਇਆ, ਕੋਈ ਐ ਨਹੀਂ ਆਇਆ ਵੀ ਆਹ ਬਣ ਗਈ ਨਹੀਂ, ਠੀਕ ਆ, ਇਹੀ ਸਾਡਾ ਫੈਸਲਾ ਜਿਹੜਾ ਹੈਗਾ ਵੀ ਠੀਕ ਆ, ਸਾਨੂੰ ਮੰਨ ਲੈਣਾ ਚਾਹੀਦਾ। ਕਾਰਨ ਕੀ ਸੀਗਾ ਉਹ?
ਮੇਰੀ ਪ੍ਰਧਾਨਗੀ ਥੱਲੇ ਬੱਤੀ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ। ਬੱਤੀ ਜਥੇਬੰਦੀਆਂ 'ਚ ਫੈਸਲਾ ਹੋ ਗਿਆ ਸੀਗਾ ਵੀ ਆਹ ਚਾਰ ਪਾਰਟੀਆਂ ਨੂੰ ਸਵਾਲ ਪੁੱਛਣੇ ਨੇ, ਅਕਾਲੀ, ਕਾਂਗਰਸ ਤੇ ਆਮ ਤੇ ਕਾਮਰੇਡ, ਇਹਨਾਂ ਦਾ ਦੂਸਰੇ ਲੋਟ ਵਿਰੋਧ ਨਹੀਂ ਕਰਨਾ ਤੇ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਮੇਰੀ ਪ੍ਰਧਾਨਗੀ ਸੀ ਉਸ ਦਿਨ। ਸੰਯੁਕਤ ਮੋਰਚੇ ਦਾ ਫੈਸਲਾ ਹੁੰਦਾ ਹੈ, ਬੱਤੀ ਜਥੇਬੰਦੀਆਂ ਦਾ ਫੈਸਲਾ ਹੁੰਦਾ, ਜਿਹੜੇ ਦੀ ਪ੍ਰਧਾਨਗੀ ਹੋਊ ਉਹੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਰੱਖੂਗਾ। ਦੂਸਰੇ ਦਿਨ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਪ੍ਰਧਾਨਗੀ ਬਲਬੀਰ ਸਿੰਘ ਰਾਜੇ ਵਾਲੇ ਦੀ ਤੇ ਉਦੋਂ ਹੀ ਪ੍ਰੈਸ ਕਾਨਫਰੰਸ ਹੋਣੀ ਸੀ। ਜਿੰਨੀ ਕਾਰਵਾਈ ਸੰਯੁਕਤ ਮੋਰਚੇ ਦੀ ਸੀ ਉਹ ਬਲਬੀਰ ਸਿੰਘ ਰਾਜੇਵਾਲ ਨੇ ਪ੍ਰੈਸ ਨੂੰ ਜਾਰੀ ਕੀਤੀ, ਬੋਲਿਆ। ਉਦੋਂ ਬਾਅਦ ਰਾਜੇਵਾਲ ਸਾਹਿਬ ਨੇ ਮੈਨੂੰ ਕਿਹਾ ਵੀ ਹੁਣ ਤੂੰ ਬੋਲ। ਮੈਂ ਉਸ ਦੇ ਵਿੱਚ ਉਹੀ ਜੋ ਬੱਤੀ ਜਥੇਬੰਦੀਆਂ ਨੇ ਪਾਸ ਕੀਤਾ, ਮੇਰੇ ਕਿਸਾਨ ਵੀਰੋ, ਮੈਂ ਉਹੀ ਗੱਲ ਰੱਖੀ ਵੀ ਆਹ ਚਾਰ ਪਾਰਟੀਆਂ ਤੋਂ ਲਿਖਤੀ ਸਵਾਲ ਪੁੱਛਣੇ ਨੇ ਤੇ ਭਾਰਤੀ ਜਨਤਾ ਪਾਰਟੀ ਦਾ ਜੱਜ ਕੇ ਵਿਰੋਧ ਕਰਨਾ, ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਅਮਰੀਕਾ ਦੇ ਵਿੱਚ ਬੈਠੇ ਇੱਕ ਬੰਦੇ ਨੇ ਵੀਡੀਓ ਪਾਈ, ਸਾਡੀ ਮਾਂ ਭੈਣ ਦੀ ਇੱਕ ਕੀਤੀ ਤੇ ਮੇਰਾ ਸਪੈਸ਼ਲ ਨਾਂ ਲੈ ਕੇ ਮੈਨੂੰ ਗਾਲਾਂ ਕੱਢੀਆਂ ਵੀ ਉਹ ਤੇਰੇ ਕੀ ਰਿਸ਼ਤੇਦਾਰ ਲੱਗਦੇ ਨੇ। ਰੁਲਦੂ ਸਿੰਘ ਨਹੀਂ ਬੋਲਿਆ ਤੀ, ਮੈਂ ਜੋ ਬੱਤੀ ਜਥੇਬੰਦੀਆਂ ਨੇ ਗੱਲ ਪਾਸ ਕੀਤੀ ਸੀ ਮੈਂ ਉਹ ਬੋਲਿਆ ਸੀਗਾ। ਉਹ ਗਾਲਾਂ ਮੈਨੂੰ ਕੱਲੇ ਨੂੰ ਨਹੀਂ ਸੀ, ਉਹ ਬੱਤੀ ਜਥੇਬੰਦੀਆਂ ਨੂੰ ਗਾਲਾਂ ਤੀਆਂ। ਇਹ ਮੈਨੂੰ ਇਸ ਗੱਲ ਦਾ ਗੁੱਸਾ ਸੀਗਾ। ਇੱਕ ਵੀਡੀਓ ਆਈ ਸੀ, ਉਹ ਵੀਡੀਓ ਬਾਕਾਇਦੇ ਸਾਡੀ ਮੀਟਿੰਗ ਦੇ ਵਿੱਚ ਬੱਤੀ ਜਥੇਬੰਦੀਆਂ ਸੰਯੁਕਤ ਮੋਰਚੇ ਵਿੱਚ ਸੁਣਾਈ ਗਈ। ਕਿਉਂ ਅਸੀਂ ਬਾਈ ਤਰੀਕ ਨੂੰ ਮਾਰਚ ਕਰਨਾ ਸੀ ਵੀ ਜਿੱਥੇ ਸਰਕਾਰ ਰੋਕੂ ਰੁਕ ਜਾਂਗੇ, ਜੇ ਸਰਕਾਰ ਗ੍ਰਿਫਤਾਰ ਕਰੂਗੀ ਤਾਂ ਗ੍ਰਿਫਤਾਰ ਹੋ ਜਾਂਗੇ, ਜੇ ਸਰਕਾਰ ਗੋਲੀ ਚਲਾਊ, ਡਾਂਗ ਲਾਠੀ ਚਾਰਜ ਕਰੂ, ਉਹ ਝੱਲ ਲਾਂਗੇ, ਪਰ ਜੇ ਸਾਨੂੰ ਸਰਕਾਰ ਸਿਰੇ ਲਿਜਾਂਦੀ ਹੈ ਅਸੀਂ ਸੈਂਟਰ ਸਰਕਾਰ ਦੇ ਬਰਾਬਰ ਦੋ ਸੌ ਆਪਦਾ ਚੁਣਿਆ ਹੋਇਆ ਆਗੂ ਭੇਜਾਂਗੇ ਤੇ ਬਰਾਬਰ ਤੇ ਅਸੀਂ ਪਾਰਲੀਮੈਂਟ ਮਤਲਬ ਚਲਾਵਾਂਗੇ। ਸਾਡਾ ਫੈਸਲਾ ਇਹ ਸੀ। ਤੇ ਅਮਰੀਕਾ ਦੇ ਵਿੱਚ ਬੈਠੋ ਇੱਕ ਬੰਦੇ ਤੋਂ ਵੀਡੀਓ ਆਈ, ਚੱਕ ਲੋ ਕਿਰਪਾਨਾਂ, ਚੱਕ ਲੋ ਫਲਾਨਾ ਕੁਛ, ਅੱਜ ਮਤਲਬ ਪਾਰਲੀਮੈਂਟ ਦੇ ਉੱਤੇ ਜਾ ਕੇ ਕਬਜ਼ਾ ਕਰਨਾ ਹੈ। ਸਾਡਾ ਕਬਜ਼ਾ ਕਰਨਾ ਸਾਡਾ ਸੰਯੁਕਤ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ। ਮੈਨੂੰ ਉਸ ਗੱਲ ਦਾ ਗੁੱਸਾ ਸੀ।
ਤੇ ਜਿਹੜਾ ਮੈਂ ਤੀਸਰਾ ਨਾਂ ਲਿਆ, ਉਸ ਨੂੰ ਸਾਰਿਆਂ ਨੂੰ ਪਤਾ, ਮੈਂ ਨਾ ਜ਼ਿਕਰ ਕਰਾਂ ਫੇਰ ਗੱਲ ਬਾਤ ਉਹਦੇ ਵਿੱਚ ਜਾਂਦੀ ਹੈਗੀ। ਸਵਾਲ ਹੀ ਨਹੀਂ ਪੈਦਾ ਹੁੰਦਾ ਜੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਨਾਂ ਲਿਆ ਹੋਇਆ, ਬਿਲਕੁਲ ਨਹੀਂ। ਜੋ ਮਰਜ਼ੀ ਮੈਨੂੰ ਸਜ਼ਾ ਦੇ ਦਿਓ ਜਾਂ ਮੇਰੇ ਦਿਮਾਗ 'ਚ ਗੱਲ ਹੋਵੇ, ਮੈਂ ਹੁਣ ਵੀ ਗਰੰਟੀ ਕਰਦਾ, ਜੇ ਉਹ ਗੱਲ ਕੋਈ ਸਾਬਤ ਕਰ ਦੇ ਮੇਰੀ, ਮੈਂ ਸੰਤ ਭਿੰਡਰਾਂ ਦੇ ਖਿਲਾਫ ਬੋਲਿਆ ਹੋਵਾਂ, ਪੰਜਾਹ ਲੱਖ ਦਾ ਕਿੱਲਾ ਮਾਨਸਾ ਦੇ ਵਿੱਚ, ਮੈਂ ਕਿੱਲੇ ਦੀ ਸ਼ਰਤ ਲਾਉਣ ਨੂੰ ਤਿਆਰ ਹਾਂ। ਕੋਈ ਮਰਜ਼ੀ ਸਾਬਤ ਕਰ ਦੇ, ਬੁੱਧੀਜੀਵੀ ਬਹਾ ਲਓ, ਜਿਹੜੇ ਮਰਜ਼ੀ ਬਹਾ ਲਓ, ਬਿਲਕੁਲ ਨਹੀਂ। ਮੈਂ ਨਾ ਪਹਿਲਾਂ ਸੰਤਾਂ ਦੇ ਕਦੇ ਖਿਲਾਫ ਬੋਲਿਆ ਤੇ ਨਾ ਮੈਂ ਬੋਲਣਾ, ਮੈਂ ਉਦੋਂ ਬੋਲਿਆ। ਮੈਂ ਬੋਲਿਆ ਤਿੰਨ ਬੰਦਿਆਂ ਦੇ ਖਿਲਾਫ ਜਿਹੜੇ ਅਮਰੀਕਾ 'ਚ ਬਹਿ ਕੇ ਸਾਡੇ ਦੇਸ਼ ਨੂੰ ਖਰਾਬ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਬੋਲਿਆ। ਜੇ ਸਾਡੀਆਂ ਸੰਗਤਾਂ ਨੂੰ ਹਜੇ ਵੀ ਨਹੀਂ ਵਿਸ਼ਵਾਸ ਆਉਂਦਾ ਤਾਂ ਇਹ ਗੱਲ ਹੈ। ਮੈਂ ਆਪਦੇ ਬਾਰੇ ਦੱਸ ਸਕਦਾ ਵੀ ਮੈਂ ਕਿੰਨਾ ਸਿੱਖੀ ਨੂੰ ਪਿਆਰ ਕਰਦਾ, ਮੈਂ ਕਿੰਨਾ ਇਸ ਗੱਲ ਨੂੰ ਚਾਹੁੰਦਾ। ਜਦੋਂ ਸਾਡੇ ਦਰਬਾਰ ਸਾਹਿਬ ਤੇ ਜੇ ਕਹਿ ਦਈਏ ਅਟੈਕ ਹੋਇਆ ਸੀਗਾ, ਅਸੀਂ ਪੰਜ ਬੰਦੇ ਜਥੇਬੰਦੀ ਦੇ ਵਿੱਚ ਸੀਗੇ, ਅਸੀਂ ਅੱਠ ਦਿਨ ਭਗੌੜੇ ਰਹੇ। ਕੁਦਰਤੋਂ ਮੁੜਿਆ ਗੁੱਸਾ ਸੀਗਾ ਵੀ ਸਾਡੇ ਧਰਮ ਦੇ ਉੱਤੇ ਅਟੈਕ ਹੋ ਗਿਆ, ਬਹੁਤ ਮਾੜਾ ਕੰਮ ਹੋਇਆ। ਅੱਠ ਦਿਨਾਂ ਤੋਂ ਬਾਅਦ ਚਲੋ ਫੇਰ ਸਿੱਧੇ ਰਸਤੇ ਜਥੇਬੰਦੀ 'ਚ ਪੈ ਗਏ। ਫੇਰ ਜਥੇਬੰਦੀ ਨੇ ਫੈਸਲਾ ਕੀਤਾ ਵੀ ਪੰਜਾਬ ਦੇ ਵਿੱਚੋਂ ਫੌਜਾਂ ਕੱਢਣੀਆਂ ਚਾਹੀਦੀਆਂ ਨੇਗੀਆਂ। ਮਾਨਸਾ ਜ਼ਿਲ੍ਹੇ ਦੇ ਜਾਂ ਬਠਿੰਡੇ ਜ਼ਿਲ੍ਹੇ ਦੀਆਂ ਉਹਦੇ ਪੈਂਦੀਆਂ ਤਿੰਨ ਤਹਿਸੀਲਾਂ ਪੈਂਦੀਆਂ ਤੀਆਂ। ਇੱਕ ਤਹਿਸੀਲ ਮਾਨਸਾ ਪੈਂਦੀ ਸੀ, ਇੱਕ ਤਹਿਸੀਲ ਤਲਵੰਡੀ ਪੈਂਦੀ ਸੀ ਤੇ ਇੱਕ ਤਹਿਸੀਲ ਜੇ ਕਹਿ ਦਈਏ ਫੂਲ ਪੈਂਦੀ ਸੀ। ਸਾਡੇ ਮੈਂ ਉਦੋਂ ਜ਼ਿਲ੍ਹੇ ਦਾ ਆਗੂ ਸੀਗਾ। ਕੁਛ ਆਗੂਆਂ ਨੇ ਜ਼ਿਲ੍ਹੇ ਤੇ ਮਾਨਸਾ ਦੀ ਡਿਊਟੀ ਸਾਂਭ ਲਈ, ਉੱਥੇ ਜਾਣਾ ਨਹੀਂ ਪਊਗਾ। ਕੁਛ ਨੇ ਤਲਵੰਡੀ ਦੀ ਡਿਊਟੀ ਸਾਂਭ ਲਈ ਵੀ ਉੱਥੇ ਜਾਣਾ ਨਹੀਂ ਪਊਗਾ। ਮੈਂ ਖੁਦ ਮੰਗ ਕੇ ਆਪ ਕਿਹਾ ਵੀ ਮੈਂ ਜਾਊਂਗਾ ਫੌਜ ਦਾ ਵਿਰੋਧ ਕਰਨ ਵਾਸਤੇ, ਫੂਲ ਮੈਨੂੰ ਜਾਣਾ ਚਾਹੀਦਾਗਾ। ਅਸੀਂ ਦੋ ਜ਼ਿਲ੍ਹੇ ਦੇ ਆਗੂ ਗਏ, ਬਾਕਾਇਦੇ ਵੱਡਾ ਇਕੱਠ ਹੋਇਆ ਤੇ ਸਾਡੀ ਉੱਥੇ ਅਰੈਸਟ ਹੋਈ। ਤੇ ਮੇਰਾ ਖਿਆਲ ਹੈ ਵੀ ਮੈਂ ਸੱਠ ਸੱਤਰ ਦਿਨ ਉਹ ਗਰਮੀਆਂ ਦੇ ਮਹੀਨੇ ਜਿਹੜੀ ਹਵਾਲਾਤ ਦੇ ਵਿੱਚ ਤਕਲੀਫ ਕੱਟੀ ਉਹ ਲਹਿੰਦੀ ਸੀ ਤੇ ਫੌਜ ਵਾਪਸ ਕਰਾਉਣ ਵਾਸਤੇ ਸੱਤਰ ਦਿਨ ਮੈਂ ਜੇਲ੍ਹ ਕੱਟ ਕੇ ਆਇਆ। ਕੀ ਸਾਨੂੰ ਸਿੱਖੀ ਦੇ ਨਾਲ ਪਿਆਰ ਨਹੀਂ? ਕੀ ਸਾਨੂੰ ਪੰਜਾਬ ਦੇ ਨਾਲ ਪਿਆਰ ਨਹੀਂ? ਮੈਂ ਖੁਦ ਆਪਦੀ ਜਥੇਬੰਦੀ ਵੱਲੋਂ, ਆਪਦੇ ਵੱਲੋਂ ਜਦੋਂ ਸਿੱਖ ਨੌਜਵਾਨਾਂ ਨੂੰ ਕਿਤਾਬਾਂ ਰੱਖਣ ਦੇ ਵਿੱਚ ਇੱਥੋਂ ਦੀਆਂ ਝੂਠੀਆਂ ਅਦਾਲਤਾਂ ਨੇ, ਕਿਤਾਬ ਰੱਖਣਾ ਕਿੰਨਾ ਕੁ ਪਾਪ ਹੈ। ਕਿਤਾਬ ਚਾਹੇ ਸਿੱਖੀ ਵਾਲੀ ਰੱਖ ਲਓ, ਚਾਹੇ ਮਾਰਕਸ ਵਾਲੀ ਰੱਖ ਲਓ, ਚਾਹੇ ਭਗਤ ਸਿੰਘ ਵਾਲੀ ਰੱਖ ਲਓ, ਚਾਹੇ ਚਾਚਾ ਅਜੀਤ ਸਿੰਘ ਵਾਲੀ ਰੱਖ ਲਓ, ਕਿੰਨਾ ਕੁ ਪਾਪ ਹੈ ਕਿਤਾਬ ਰੱਖਣ 'ਚ। ਤੇ ਉਹ ਨੌਜਵਾਨਾਂ ਨੂੰ ਜਿੱਦੇ ਵੀਹ ਸਾਲੀ ਸਜ਼ਾ ਕੀਤੀ, ਮੈਂ ਮੇਰੀ ਜਥੇਬੰਦੀ ਵੱਲੋਂ ਤੇ ਉੱਥੋਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਮਾਨਸਾ ਦੇ ਵਿੱਚ ਧਰਨਾ ਦਿੱਤਾ ਵੀ ਇਹ ਸਜ਼ਾ ਗਲਤ ਹੋਈ ਹੈ। ਕੋਰਟ ਦੇ ਖਿਲਾਫ ਜਾਣਾ ਖਾਜਾ ਦਾ ਬਾੜਾ ਨਹੀਂ ਹੁੰਦਾ। ਕੀ ਫਿਰ ਸਾਨੂੰ ਸਿੱਖੀ ਨਾਲ ਪਿਆਰ ਨਹੀਂ? ਕੀ ਸਾਨੂੰ ਪੰਜਾਬ ਨਾਲ ਪਿਆਰ ਨਹੀਂ? ਮੇਰਾ ਕਹਿਣ ਦਾ ਮਤਲਬ, ਕਦੋਂ ਵੀ ਕੋਈ ਕਿਤੇ ਘਟਨਾ ਵਾਪਰੀ ਹੈ, ਮੈਂ ਚੰਡੀਗੜ੍ਹ ਬੋਲ ਕੇ ਆਇਆ ਐਤਕੀ ਇੱਥੋਂ ਮੋਰਚੇ ਦੇ ਵਿੱਚੋਂ ਜਾ ਕੇ ਮੈਂ ਸਪੈਸ਼ਲ ਮੰਗ ਕੀਤੀ ਵੀ ਜੇ ਇੱਕ ਡੇਰੇ ਦੇ ਸੰਤ ਨੂੰ ਪਰੋਲੋ ਮਿਲ ਸਕਦੀ ਹੈ, ਫਿਰ ਹਲਵਾਰੇ ਨੂੰ ਕਿਉਂ ਨਹੀਂ ਪਰੋਲੋ ਮਿਲ ਸਕਦੀ? ਹਲਵਾਰੇ ਦੀ ਕਿਹੜਾ ਮਾਂ ਨਹੀਂ ਬਿਮਾਰ? ਮੈਂ ਇੱਥੋਂ ਤੱਕ ਮੰਗ ਕੀਤੀ ਵੀ ਜਿਹੜੇ ਭਾਈ ਸਾਡੇ ਸਿੰਘਾਂ ਦੀਆਂ ਸਜ਼ਾ ਪੂਰੀਆਂ ਹੋ ਗਈਆਂ, ਉਹਨਾਂ ਨੂੰ ਸਾਰੇ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ, ਜਿਹਦੀ ਸਜ਼ਾ ਨਹੀਂ ਪੂਰੀ ਹੋਈ ਉਹਨੂੰ ਪਰੋਲੋ ਤੇ ਛੁੱਟੀ ਦਿੱਤੀ ਜਾਵੇ। ਮੈਂ ਇੱਥੋਂ ਤੱਕ ਮੰਗਾਂ ਰੱਖੀਆਂ ਮੇਰੇ ਕਿਸਾਨ ਵੀਰੋ। ਇਹ ਗੱਲ ਹੈ, ਮੈਂ ਬਿਲਕੁਲ ਨਾ ਖਿਲਾਫ ਪਹਿਲਾਂ ਗਿਆ ਤੇ ਨਾ ਮੈਂ ਹੁਣ ਜਾਣਾ। ਰੌਲਾ ਕਿੱਥੇ ਹੈ? ਮੈਂ ਆਪਦੇ ਦਸ ਮਿੰਟਾਂ ਦੇ ਅੰਦਰ ਅੰਦਰ ਘੇਰੇ 'ਚ ਆਪਦੀ ਗੱਲ ਖਤਮ ਕਰਨੀ ਹੈ। ਜਿੱਦਾਂ ਦਾ ਮੋਰਚਾ ਲਾਇਆ ਵੀ ਜਾਵਾਂਗੇ ਛੱਬੀ ਤਰੀਕ ਨੂੰ, ਅਸੀਂ ਜਥੇਬੰਦੀਆਂ ਨੇ ਤੈਅ ਕਰਿਆ ਸੀ, ਸਾਡਾ ਸਮਝੌਤਾ ਸੀ ਵੀ ਅਸੀਂ ਇਸ ਰਸਤੇ ਜਾਣਾ ਹੈ। ਚਲੋ ਭੜਕੇ ਲਾ ਲਓ, ਭੁੱਲੇ ਲਾ ਲਓ, ਕੁਝ ਸਾਡੇ ਸਾਥੀ ਗਾਹਾਂ ਚਲੇ ਗਏ। ਉਹ ਘਟਨਾ ਵਾਪਰੀਆਂ, ਉਹ ਘਟਨਾ ਉਸ ਸਾਰਿਆਂ ਨੇ ਕਿਹਾ ਵੀ ਨਹੀਂ ਵਾਪਰਨੀਆਂ ਚਾਹੀਦੀਆਂ ਸੀਗੀਆਂ। ਉਹ ਸਾਰਾ ਦੁੱਖ ਅਸੀਂ ਸਹਿਆ, ਲੀਡਰਾਂ ਨੇ ਸਹਿਆ, ਲੋਕਾਂ ਨੇ ਸਹਿਆ। ਤੇ ਫੇਰ ਭਰਾਵੋ, ਆਪ ਹੁਣ ਜਦੋਂ ਅਸੀਂ ਜਾਣਾ ਸੀਗਾ, ਹੁਣ ਵੀ ਕਹਿੰਦੇ ਵੀ ਪਾਰਲੀਮੈਂਟ ਦੇ ਵਿੱਚ ਜਾਣਾ, ਉੱਥੇ ਜਾਓ। ਮੈਨੂੰ ਸਮਝ ਨਹੀਂ ਆਉਂਦੀ, ਅਸੀਂ ਪਾਰਲੀਮੈਂਟ 'ਚ ਵਗ ਗਏ, ਅਸੀਂ ਮੋਦੀ ਚਾਰ ਪਾਸਿਓਂ ਘੇਰਿਆ ਹੋਇਆ ਆ, ਸੜਕ ਤੇ ਬੈਠੇ ਹੋ, ਉੱਥੋਂ ਮੋਦੀ ਘੇਰਿਆ ਹੋਇਆ। ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਜਲਾਸ ਚਲਾਤਾ, ਬਰਾਬਰ ਮੋਦੀ ਘੇਰਿਆ ਹੋਇਆ। ਤੁਸੀਂ ਮੇਰੇ ਕਿਸਾਨ ਵੀਰੋ, ਤੁਹਾਡੇ ਕੰਨਿਓ ਵਿਪ ਜਾਰੀ ਕਰਤਾ ਵਿਰੋਧੀ ਧਿਰ ਨੂੰ, ਤੇ ਪੰਦਰਾਂ ਦਿਨ ਸਾਰੀਆਂ ਵਿਰੋਧੀ ਧਿਰਾਂ ਖੜੀ ਲੱਤ ਰਹੀਆਂ ਤੇ ਰੌਲਾ ਪਾਈ ਗਈਆਂ ਗਿਆ, ਮੋਦੀ ਨੂੰ ਬੋਲਣ ਨਹੀਂ ਦਿੱਤਾ, ਮੋਦੀ ਘੇਰਿਆ ਹੋਇਆ। ਤੁਸੀਂ ਕਿਸੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ, ਆਗੂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਆਪਾਂ, ਮੋਦੀ ਚਾਰੇ ਪਾਸੋਂ ਘੇਰਿਆ ਹੋਇਆ। ਪਹਿਲਾਂ ਤਾਂ ਕਹਿੰਦੇ ਸੀ ਉੱਥੇ ਚੱਲੋ ਲਾਲ ਕਿਲੇ ਤੇ, ਫੇਰ ਕਹਿੰਦੇ ਸੀ ਪਾਰਲੀਮੈਂਟ ਤੇ ਝੰਡਾ ਚੜਾਓ। ਹੁਣ ਸਾਨੂੰ ਮੱਲੋ ਮੱਲੀ ਕਹਿੰਦੇ ਨੇ ਤੁਸੀਂ ਇਲੈਕਸ਼ਨ ਲੜੋ ਜੀ, ਤੁਸੀਂ ਇਸ ਪੰਜਾਬ ਦੀ ਸਰਕਾਰ ਬਦਲੋ ਜੀ। ਜਦੋਂ ਸਾਡਾ ਫੈਸਲਾ ਹੀ ਨਹੀਂ, ਨਾ ਸਾਡੇ ਸੰਯੁਕਤ ਮੋਰਚੇ ਦਾ ਫੈਸਲਾ ਹੈ, ਨਾ ਸਾਡਾ ਬੱਤੀ ਜਥੇਬੰਦੀਆਂ ਦਾ ਫੈਸਲਾ ਹੈ, ਮੱਲੋ ਮੱਲੀ ਕਹਿੰਦੇ ਨੇ ਇਲੈਕਸ਼ਨ ਲੜੋ। ਸਾਡੇ ਚੋਂ ਇੱਕ ਦੋ ਲੀਡਰ ਬਿਆਨ ਦੇਈ ਜਾਂਦੇ ਨੇ, ਉਹ ਲਹਿਦੀਆਂ ਜਾ ਕੇ ਪਾਰਟੀਆਂ ਬਾਹਰ ਬਣਾਈਆਂ। ਇੱਕ ਸੁਣ ਲਿਓ ਮੇਰੇ ਕਿਸਾਨ ਵੀਰੋ, ਜਿਹੜਾ ਤੁਹਾਨੂੰ ਇਲੈਕਸ਼ਨ ਲੜਨ ਵਾਸਤੇ ਕਹੂਗਾ ਆਉਣ ਵਾਲੀਆਂ ਇਲੈਕਸ਼ਨਾਂ, ਉਹ ਤੁਹਾਡੇ ਮੋਰਚੇ ਦਾ ਦੁਸ਼ਮਣ ਹੋਊਗਾ, ਕਿਸਾਨਾਂ ਦਾ ਦੁਸ਼ਮਣ ਹੋਊਗਾ। ਦੋ ਪੇੜੀਆਂ ਤੇ ਪੈਰ ਧਰ ਕੇ ਕਦੇ ਬੰਦਾ ਪਾਰ ਨਹੀਂ ਲੱਗਦਾ। ਅਸੀਂ ਸਾਡੇ ਮੋਰਚੇ ਦੀ ਪੈਰ ਤੇ ਚੜੇ ਹੋਏ, ਅਸੀਂ ਆਪਦਾ ਕੰਮ ਕਰਨਾ। ਮੇਰਾ ਤੁਹਾਨੂੰ ਸਮਝਾਉਣਾ, ਜਿਹੜਾ ਤੁਹਾਨੂੰ ਇਹ ਕਹੂਗਾ ਤੁਹਾਡੇ ਲੀਡਰ ਇਲੈਕਸ਼ਨ ਨਹੀਂ ਲੜਦੇ, ਕਿਹਦਾ ਜੀ ਨਹੀਂ ਕਰਦਾ ਮੈਂ ਐਮਐਲਏ ਨਹੀਂ ਬਣਨਾ? ਸਾਨੂੰ ਪਤਾ ਹੈ ਜੇ ਇਹੋ ਜਿਹਾ ਗਲਤ ਫੈਸਲਾ ਅਸੀਂ ਕਰਾਂਗੇ ਤਾਂ ਅਸੀਂ ਮੋਰਚਾ ਹਾਰਾਂਗੇ, ਮਤਲਬ ਇਸੇ ਜਿੱਤ ਕੇ ਨਹੀਂ ਜਾ ਸਕਦੇ। ਸਾਡਾ ਮਿਸ਼ਨ ਜਿੰਨਾ ਚਿਰ ਲੰਮਾ ਚੱਲੇ, ਸਾਡਾ ਕੋਈ ਬਾਈ ਮਿਸ਼ਨ ਨਹੀਂ ਪੰਜਾਬ ਦਾ ਵੀ। ਹਾਂ, ਯੂਪੀ ਬਾਰੇ ਸਾਡਾ ਹੈਗਾ, ਉੱਥੇ ਜ਼ਰੂਰ ਕਹਾਂਗੇ ਭਾਰਤੀ ਜਨਤਾ ਪਾਰਟੀ ਨੂੰ ਹਰਾਓ। ਪੰਜਾਬ ਬਾਰੇ ਇਹ ਸਾਡਾ ਕੋਈ ਫੈਸਲਾ ਨਹੀਂ। ਜੇ ਲੀਡਰ ਕੋਈ ਪੰਜਾਬ ਬਾਰੇ, ਇਲੈਕਸ਼ਨਾਂ ਬਾਰੇ ਗੱਲ ਕਰਦਾ, ਉਹ ਤੁਹਾਡੇ ਮੋਰਚੇ ਦਾ ਦੁਸ਼ਮਣ ਹੈ। ਮੈਂ ਇੰਨੇ ਤੁਹਾਨੂੰ ਆਪਦਾ ਵਿਸ਼ਵਾਸ ਦਿਵਾਉਂਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।